operation caso ਦੇ ਤਹਿਤ ਲੁਧਿਆਣਾ ਦੇ ਵਿੱਚ ਵੀ ਪੁਲਸ ਵੱਲੋਂ ਤਲਾਸ਼ੀ ਮੁਹਿੰਮ ਚਲਾਈ ਗਈ ਤੇ ਕਮਿਸ਼ਨਰ ਕੁਲਦੀਪ ਸਿੰਘ ਚਹਿਲ ਦੀ ਅਗਵਾਈ ਦੇ ਵਿੱਚ ਚਲਾਈ ਗਈ ਇਸ ਤਲਾਸ਼ੀ ਮੁਹਿੰਮ ਦੇ ਤਹਿਤ ਪੁਲਸ ਨੇ ਲੋਕਾਂ ਦੇ ਘਰਾਂ ਦੇ ਅੰਦਰ ਵੜ ਕੇ ਚੈਕਿੰਗ ਕੀਤੀ, ਤਾਂ ਉੱਥੇ ਹੀ ਉਹਨਾਂ ਇਹ ਵੀ ਜਾਣਕਾਰੀ ਦਿੱਤੀ ਕਿ ਹਾਲੇ ਤੱਕ 25 ਬੰਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਸੂਬੇ ਦੇ ਵਿੱਚ ਪੁਲਸ ਵੱਲੋਂ ਇਹ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਤੇ ਕਿਹੜੇ ਲੋਕ ਨਸ਼ਾ ਵੇਚਦੇ ਨੇ, ਇਸ ਬਾਰੇ ਪੁਲਸ ਨੂੰ ਜਾਣਕਾਰੀ ਹੈ ਤੇ ਉਹਨਾਂ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਤੇ ਇਹ ਨਹੀਂ, ਉਹਨਾਂ ਇਹ ਵੀ ਕਿਹਾ ਹੈ ਕਿ ਬੁਲਡੋਜ਼ਰ action ਤਹਿਤ ਵੀ ਕਾਰਵਾਈਆਂ ਪੁਲਸ ਵੱਲੋਂ ਅਮਲ ਵਿੱਚ ਲਿਆਂਦੀਆਂ ਜਾ ਰਹੀਆਂ ਨੇ।
ਅਲੱਗ-ਅਲੱਗ ਥਾਵਾਂ ਤੇ search ਕਰਾਈ ਹੈ, ਜਿਹੜਾ ਡਿਵੀਜ਼ਨ 4 ਹੈ, ਸਾਹਨੇਵਾਲ ਹੈ, ਦੁੱਗਰੀ ਹੈ, ਇੱਥੇ ਜਿਹੜਾ ਧੱਕਾ ਕਲੋਨੀ ਹੈ ਮਾਡਲ ਟਾਊਨ ਏਰੀਆ 'ਚ, ਇੱਥੇ ਅਸੀਂ ਕਾਸੋ ਆਪਰੇਸ਼ਨ ਚਲਾਇਆ। ਉਹ ਕਾਸੋ ਆਪਰੇਸ਼ਨ ਦੇ ਤਹਿਤ ਅਸੀਂ ਤਕਰੀਬਨ 25 ਬੰਦੇ ਅਸੀਂ ਰਾਉਂਡ ਅਪ ਕੀਤੇ ਹੈਗੇ। ਹਜੇ ਤੱਕ ਅਸੀਂ 6 FIR registered ਕੀਤੀ ਹੈ ਐਂਡ ਬਣਦੀ ਕਾਰਵਾਈ ਅਸੀਂ ਸਖਤ ਤੋਂ ਸਖਤ ਇਹਨਾਂ ਦੇ ਖਿਲਾਫ ਕਰ ਰਹੇ ਹਾਂ।
ਸਰ, ਕੋਈ ਬਰਾਮਦਗੀ ਵੀ ਹੋਈ ਹੈ?
ਜੀ ਬਿਲਕੁਲ, ਉਹ ਡਿਟੇਲ ਤੁਹਾਨੂੰ ਸ਼ੇਅਰ ਕਰਾਂਗੇ ਤੁਹਾਡੇ ਨਾਲ ਟਾਈਮ।
ਸਰ, ਇਸ ਤੋਂ ਇਲਾਵਾ ਹੋਰ ਵੀ ਕਿਤੇ ਕਾਰਵਾਈ ਦੀ ਗੱਲ ਆ ਰਹੀ ਹੈ ਮਰਾਡੋ ਇਲਾਕੇ ਦੇ ਵਿੱਚ?
ਦੇਖੋ, ਬਿਲਕੁਲ ਅਸੀਂ ਉਸ ਜਿਹੜਾ ਸਾਰਾ ਏਰੀਆ ਉਹ ਆਇਡੈਂਟੀਫਾਈ ਕੀਤਾ ਹੋਇਆ ਹੈ। ਲੋਕਾਂ ਦੇ ਨਾਲ ਅਸੀਂ ਸਾਰੀ ਇਨਫੋਰਮੇਸ਼ਨ ਸਾਂਝੀ ਕਰ ਰਹੇ ਹਾਂ, ਲੋਕ ਸਾਨੂੰ ਇਨਫੋਰਮੇਸ਼ਨ ਦੇ ਰਹੇ ਹੈ। ਅਸੀਂ ਇਨ ਬੰਦਿਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਪੰਜਾਬ ਪੁਲਿਸ ਆਉਣੇ ਵਾਲੇ ਟਾਈਮ 'ਤੇ ਤੁਹਾਨੂੰ ਦੇਖਣ ਨੂੰ ਮਿਲੂਗੀ।
ਸਰ, ਕੁਝ ਐਡਿਕਟਡ ਬੰਦੇ ਵੀ ਮਿਲ ਰਹੇ ਨੇ ਜਿਹੜੇ ਨਸ਼ਾ ਕਰਦੇ ਨੇ।
ਜਿਹੜੇ ਇਹੋ ਜਿਹੇ ਕੋਈ ਬੰਦੇ, ਉਹਨਾਂ ਨੂੰ ਅਸੀਂ ਟਾਈਮਲੀ ਰੀਹੈਬਿਲਿਟੇਸ਼ਨ ਸੈਂਟਰ ਹੈਗੇ ਆ ਜਾਂ ਜਿਹੜੇ ਉੱਥੇ ਅਸੀਂ ਉਹਨਾਂ ਨੂੰ ਐਡਮਿਟ ਕਰਵਾ ਰਹੇ ਹਾਂ ਪੁਲਿਸ ਦੀ ਮਦਦ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹ ਬੰਦੇ ਇਹ ਮਤਲਬ ਇਹਨਾਂ ਨੂੰ ਇਸ ਤੋਂ ਬਾਹਰ ਕੱਢ ਸਕੀਏ, ਖਾਸ ਕਰਕੇ ਜਿਹੜੇ ਐਡਿਕਸ਼ਨ ਹੈ, ਜਿਹੜੀ ਨਵੀਂ ਉਮਰ ਹੈ, 1520 ਸਾਲ ਦੇ ਮੁੰਡੇ ਜਿਹੜੇ ਹੈਗੇ ਐਂਡ ਜਿਹੜੇ ਵਪਾਰੀ ਹੈਗੇ ਇਸ ਚੀਜ਼ ਦੇ, ਉਹਨਾਂ ਨੂੰ ਬਖਸ਼ਿਆ ਨਾ ਜਾਵੇ।
ਸਰ, ਹੁਣ ਤੱਕ ਕਿੰਨੇ
ਪੰਜਾਬ ਸਰਕਾਰ ਨੂੰ 3 ਮਹੀਨੇ ਦਾ ਸਮਾਂ ਦਿੱਤਾ ਗਿਆ, ਲੱਗਦਾ ਵੀ 3 ਮਹੀਨੇ ਚ ਸਫਾਇਆ ਹੋ ਜਾਏਗਾ?
ਤੁਹਾਨੂੰ ਇਹ ਬਹੁਤ 3 ਮਹੀਨੇ ਤੋਂ ਪਹਿਲੇ ਵੀ ਇਹ ਰਿਜ਼ਲਟ ਆਉਣਾ, ਤੁਹਾਨੂੰ ਰਿਜ਼ਲਟ ਤੁਹਾਨੂੰ ਹੁਣੇ ਦਿਖਣੇ ਲੱਗਿਆ ਕਿ ਤੁਸੀਂ ਦੇਖਿਆ ਹੋਣਾ ਕਿ ਅਸੀਂ ਜਿਹੜਾ ਹੁਣ ਇਹਨਾਂ ਦੀ ਜਿਹੜੀ ਪ੍ਰੋਪਰਟੀ ਆਇਡੈਂਟੀਫਾਈ ਕਰ ਰਹੇ ਹਾਂ ਜਾਂ ਜਿੱਥੇ ਕੋਈ ਇਹਨਾਂ ਦੀ ਮਤਲਬ ਇਹਦਾ ਇਲੀਗਲ ਇਹਨਾਂ ਨੇ ਪ੍ਰੋਪਰਟੀ ਬਣਾਈ ਹੈ, ਹੁਣ ਅਸੀਂ ਉਸ ਤੇ ਵੀ ਜਾ ਰਹੇ ਹਾਂ ਐਂਡ ਤੁਹਾਨੂੰ ਬਹੁਤ ਜਲਦੀ 3 ਮਹੀਨੇ ਤੋਂ ਵੀ ਪਹਿਲਾਂ ਤੁਹਾਨੂੰ ਰਿਜ਼ਲਟ ਆ ਜਾਊਗਾ ਜੀ।
ਸਰ, ਟੋਟਲ ਹੁਣ ਤੱਕ ਕਿੰਨੇ ਕੁ ਬੰਦੇ ਸਰ ਜਿਹੜੇ ਫੜੇ ਗਏ ਆ, ਕਿਹਾ ਜਾ ਸਕਦਾ?
ਨਹੀਂ, ਜੇ ਆਪਾਂ ਅੱਜ ਦੀ ਗੱਲ ਕਰੀਏ ਤਾਂ ਤਕਰੀਬਨ ਅਸੀਂ 25 ਬੰਦੇ ਅਰੈਸਟ ਕੀਤੇ ਹੈ ਐਂਡ ਆਉਣੇ ਵਾਲੇ ਟਾਈਮ ਇਹ ਜ਼ਿਆਦਾ ਹੋਰ ਮਤਲਬ ਅਰੈਸਟਾਂ ਹੋਣਗੀਆਂ। Thank you.
ਕੀ ਤਾੜਨਾ ਕੀ ਹੈ ਸਰ, ਤਾੜਨਾ ਕੀ ਹੈ? ਜਿਹੜੇ ਕਰ ਰਹੇ ਨੇ ਨਸ਼ਾ, ਉਹਨਾਂ ਨੂੰ ਕੀ ਚੇਤਾਵਨੀ ਜਿਹੜੀ?
ਨਹੀਂ, ਤਾੜਨਾ ਇਹੀ ਹੈ ਕਿ ਤੁਸੀਂ ਹੁਣ ਬਚ ਨਹੀਂ ਸਕਦੇ ਐਂਡ ਤੁਸੀਂ ਲੋਕਾਂ ਦਾ ਜਿਹੜਾ ਹੈਗਾ ਯੂਥ ਦਾ ਫਿਊਚਰ ਖਰਾਬ ਨਹੀਂ ਕਰ ਸਕਦੇ। ਜਾਂ ਤਾਂ ਤੁਸੀਂ ਸੁਧਰ ਜਾਓ, ਵਰਨਾ ਤੁਸੀਂ ਸਾਰਾ ਜੇਲ੍ਹ ਜਾਣਾ ਪੈਣਾ ਐਂਡ ਜਿਹੜੀ ਵੀ ਤੁਸੀਂ ਲੀਗਲ ਇਲੀਗਲ ਜਿਹੜਾ ਤੁਸੀਂ ਪ੍ਰੋਪਰਟੀ ਬਣਾਉਂਦੇ ਹੋ, ਉਹ ਸਾਰੀ ਕੀ ਸਾਰੀ ਸਰਕਾਰ ਜ਼ਬਤ।
Jagbani ਟੀਵੀ ਲਈ ਰਾਜੇਸ਼ ਗੌਤਮ ਦੀ ਰਿਪੋਰਟ।